आपने पुष्पा का एक सीन यूज़ किया हुआ है इसमें, एंड उसी से रिलेटेड मेरा नेक्स्ट सवाल है कि do you think कि पंजाब जो बॉलीवुड इंडस्ट्री है is ready to compete with the Bollywood in the South movies?
Competition 'ਚ ਮੈਂ ਬਲੀਵ ਨਹੀਂ ਕਰਦਾ। ਮੈਨੂੰ ਲੱਗਦਾ ਹੁੰਦਾ ਸਿਨੇਮੇ ਦੀ ਬਿਊਟੀ ਇਹੀ ਹੈ ਕਿ ਤੁਸੀਂ ਆਪਣੀ ਗੱਲ ਕਹੋ, ਅਸੀਂ ਆਪਣੀ ਕਹਿੰਦੇ ਹਾਂ। ਜੇ ਬਜਟ ਦੀ ਗੇਮ ਆ ਕੇ ਖਤਮ ਹੁੰਦੀ ਹੈ, ਫਿਰ ਤਾਂ ਇਰਾਨੀਅਨ ਫਿਲਮਾਂ ਹੀ ਨਾ ਬਣਨ। ਉਹ ਉਹ ਤਾਂ ਵਿਚਾਰੇ ਆਪਣੇ ਤੋਂ ਵੀ ਜ਼ਿਆਦਾ ਉਹ ਨੇ, ਉਹਨਾਂ ਦਾ ਕਲਚਰ, ਉਹ ਇੰਨੇ ਮਾਤੜ ਨੇ, ਪਰ ਵਰਲਡ ਦੇ ਵਿੱਚ ਜੇ ਐਕਟਿੰਗ ਵਾਈਜ਼ ਸਭ ਤੋਂ ਬੈਸਟ ਐਕਟਰ ਮੈਨੂੰ ਲੱਗਦੇ ਇਰਾਨੀ ਨੇ। ਤੇ ਮੈਨੂੰ ਜੇ ਮੈਂ ਹਾਲੀਵੁੱਡ ਕਹਾਂ, ਉਹਨਾਂ ਕੋਲ ਬਜਟ ਬਹੁਤ ਜ਼ਿਆਦਾ ਹੈ ਨਾ, ਉਹ ਤਾਮਾ ਜਾਮਾ 'ਤੇ ਬਹੁਤ ਖਰਚ ਕਰਦੇ, ਬਟ ਇਹਦਾ ਮਤਲਬ ਇਹ ਨਹੀਂ ਨਾ ਕਿ ਉਹ ਫਿਲਮ ਕਿ ਕਿ ਈਰਾਨ ਵਾਲੇ ਫਿਲਮ ਨਾ ਬਣਾਉਣ। ਸੋ ਮੈਨੂੰ ਲੱਗਦਾ ਹੁੰਦਾ ਕੰਪੀਟੀਸ਼ਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਉਹ ਬਹੁਤ ਸੋਹਣਾ ਕੰਮ ਕਰ ਰਹੇ ਆ ਸਾਡੇ ਸਾਊਥ ਵਾਲੇ, ਹੈ ਨਾ, ਰੀਪ੍ਰਜੈਂਟ ਕਰ ਰਿਹਾ ਹੁਣ ਵਰਲਡ ਨਕਸ਼ੇ 'ਤੇ ਆਪਣੀਆਂ ਫਿਲਮਾਂ ਨੂੰ। ਸੋ ਸਾਡਾ ਉੱਥੇ ਤੱਕ ਪਹੁੰਚਣਾ ਤਾਂ ਹੀ ਪਹੁੰਚੂਗਾ ਜੇ ਸਾਡੀ ਇੰਡਸਟਰੀ ਵੱਡੀ ਹੋਊਗੀ। ਮੈਂ ਨਹੀਂ ਕਹਿੰਦਾ ਕਿ ਸਾਡੀਆਂ ਫਿਲਮਾਂ ਉਹਨੂੰ ਕੰਪਲੀਟ ਕਰਨੀ ਹੈ, ਸਾਡਾ ਕਲਚਰ ਉਹਨਾਂ ਨਾਲ ਮੈਚ ਨਹੀਂ ਹੋ ਸਕਦਾ। ਜੋ ਸਾਡਾ ਕਲਚਰ ਹੈ, ਉਹਨਾਂ ਦਾ ਕਲਚਰ ਸਾਡੇ ਨਾਲ ਮੈਚ ਨਹੀਂ ਹੋ ਸਕਦਾ।
पर हमारे
ਸੋ ਉਹ ਆਪਣੇ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਨੇ, ਅਸੀਂ ਆਪਣੇ ਕਲਚਰ ਨੂੰ ਜੇ ਆਪਣੇ ਤਰੀਕੇ ਨਾਲ ਦਿਖਾਵਾਂਗੇ ਤਾਂ ਅਸੀਂ ਉਹਨਾਂ ਉਹਨਾਂ ਦੀ ਨਜ਼ਰ 'ਚ ਅਸੀਂ ਵੀ ਗੁੱਡ ਹੋਵਾਂਗੇ। ਸੋ ਮੈਨੂੰ ਲੱਗਦਾ ਕੰਪੀਟੀਸ਼ਨ ਵਾਲੀ ਗੇਮ ਹੈ ਹੀ ਨਹੀਂ।
ओके, आपने पुष्पा का एक सीन यूज़ किया हुआ है इसमें, एंड उसी से रिलेटेड मेरा नेक्स्ट सवाल है कि do you think कि पंजाब जो बॉलीवुड इंडस्ट्री है is ready to compete with the Bollywood in the South movies?
Competition 'ਚ ਮੈਂ ਬਲੀਵ ਨਹੀਂ ਕਰਦਾ। ਮੈਨੂੰ ਲੱਗਦਾ ਹੁੰਦਾ ਸਿਨੇਮੇ ਦੀ ਬਿਊਟੀ ਇਹੀ ਹੈ ਕਿ ਤੁਸੀਂ ਆਪਣੀ ਗੱਲ ਕਹੋ, ਅਸੀਂ ਆਪਣੀ ਕਹਿੰਦੇ ਹਾਂ। ਜੇ ਬਜਟ ਦੀ ਗੇਮ ਆ ਕੇ ਖਤਮ ਹੁੰਦੀ ਹੈ, ਫਿਰ ਤਾਂ ਇਰਾਨੀਅਨ ਫਿਲਮਾਂ ਹੀ ਨਾ ਬਣਨ। ਉਹ ਉਹ ਤਾਂ ਵਿਚਾਰੇ ਆਪਣੇ ਤੋਂ ਵੀ ਜ਼ਿਆਦਾ ਉਹ ਨੇ, ਉਹਨਾਂ ਦਾ ਕਲਚਰ, ਉਹ ਇੰਨੇ ਮਾਤੜ ਨੇ, ਪਰ ਵਰਲਡ ਦੇ ਵਿੱਚ ਜੇ ਐਕਟਿੰਗ ਵਾਈਜ਼ ਸਭ ਤੋਂ ਬੈਸਟ ਐਕਟਰ ਮੈਨੂੰ ਲੱਗਦੇ ਇਰਾਨੀ ਨੇ। ਤੇ ਮੈਨੂੰ ਜੇ ਮੈਂ ਹਾਲੀਵੁੱਡ ਕਹਾਂ, ਉਹਨਾਂ ਕੋਲ ਬਜਟ ਬਹੁਤ ਜ਼ਿਆਦਾ ਹੈ ਨਾ, ਉਹ ਤਾਮਾ ਜਾਮਾ 'ਤੇ ਬਹੁਤ ਖਰਚ ਕਰਦੇ, ਬਟ ਇਹਦਾ ਮਤਲਬ ਇਹ ਨਹੀਂ ਨਾ ਕਿ ਉਹ ਫਿਲਮ ਕਿ ਕਿ ਈਰਾਨ ਵਾਲੇ ਫਿਲਮ ਨਾ ਬਣਾਉਣ। ਸੋ ਮੈਨੂੰ ਲੱਗਦਾ ਹੁੰਦਾ ਕੰਪੀਟੀਸ਼ਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਉਹ ਬਹੁਤ ਸੋਹਣਾ ਕੰਮ ਕਰ ਰਹੇ ਆ ਸਾਡੇ ਸਾਊਥ ਵਾਲੇ, ਹੈ ਨਾ, ਰੀਪ੍ਰਜੈਂਟ ਕਰ ਰਿਹਾ ਹੁਣ ਵਰਲਡ ਨਕਸ਼ੇ 'ਤੇ ਆਪਣੀਆਂ ਫਿਲਮਾਂ ਨੂੰ। ਸੋ ਸਾਡਾ ਉੱਥੇ ਤੱਕ ਪਹੁੰਚਣਾ ਤਾਂ ਹੀ ਪਹੁੰਚੂਗਾ ਜੇ ਸਾਡੀ ਇੰਡਸਟਰੀ ਵੱਡੀ ਹੋਊਗੀ। ਮੈਂ ਨਹੀਂ ਕਹਿੰਦਾ ਕਿ ਸਾਡੀਆਂ ਫਿਲਮਾਂ ਉਹਨੂੰ ਕੰਪਲੀਟ ਕਰਨੀ ਹੈ, ਸਾਡਾ ਕਲਚਰ ਉਹਨਾਂ ਨਾਲ ਮੈਚ ਨਹੀਂ ਹੋ ਸਕਦਾ। ਜੋ ਸਾਡਾ ਕਲਚਰ ਹੈ, ਉਹਨਾਂ ਦਾ ਕਲਚਰ ਸਾਡੇ ਨਾਲ ਮੈਚ ਨਹੀਂ ਹੋ ਸਕਦਾ।
पर हमारे
ਸੋ ਉਹ ਆਪਣੇ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਨੇ, ਅਸੀਂ ਆਪਣੇ ਕਲਚਰ ਨੂੰ ਜੇ ਆਪਣੇ ਤਰੀਕੇ ਨਾਲ ਦਿਖਾਵਾਂਗੇ ਤਾਂ ਅਸੀਂ ਉਹਨਾਂ ਉਹਨਾਂ ਦੀ ਨਜ਼ਰ 'ਚ ਅਸੀਂ ਵੀ ਗੁੱਡ ਹੋਵਾਂਗੇ। ਸੋ ਮੈਨੂੰ ਲੱਗਦਾ ਕੰਪੀਟੀਸ਼ਨ ਵਾਲੀ ਗੇਮ ਹੈ ਹੀ ਨਹੀਂ।
ਓਕੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।